ਸਵਾਗਤ ਹੈ ਇੱਕ ਵਾਰ ਫਿਰ ਤੋਂ ਸਾਡੇ YouTube channel learn maa boli punjabi ਵਿੱਚ, ਤੇ ਮੈਂ rashpalkaur ਲੈ ਕੇ ਆਈ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ, ਜਿਸ ਦਾ ਸਿਰਲੇਖ ਹੈ ਸਫਲਤਾ ਦਾ ਰਾਜ। ਇੱਕ ਵਾਰ ਇੱਕ ਆਦਮੀ ਨੇ ਮਹਾਨ ਦਾਰਸ਼ਨਿਕ ਸੁਕਰਾਤ ਨੂੰ ਪੁੱਛਿਆ, ਸਫਲਤਾ ਦਾ ਰਾਜ ਕੀ ਹੈ? ਸੁਕਰਾਤ ਨੇ ਉਸ ਆਦਮੀ ਨੂੰ ਕਿਹਾ ਕਿ ਉਹ ਕੱਲ੍ਹ ਸਵੇਰੇ ਨਦੀ ਦੇ ਨੇੜੇ ਉਸ ਨੂੰ ਆ ਕੇ ਮਿਲੇ, ਉੱਥੇ ਹੀ ਉਸ ਨੂੰ ਆਪਣੇ ਸਵਾਲ ਦਾ ਜਵਾਬ ਮਿਲ ਜਾਵੇਗਾ। ਅਗਲੀ ਸਵੇਰ ਜਦੋਂ ਉਹ ਵਿਅਕਤੀ ਸੁਕਰਾਤ ਨੂੰ ਨਦੀ ਦੇ ਕੋਲ ਮਿਲਿਆ ਤਾਂ ਸੁਕਰਾਤ ਨੇ ਉਸ ਨੂੰ ਨਦੀ ਵਿੱਚ ਉਤਰ ਕੇ ਨਦੀ ਦੀ ਡੂੰਘਾਈ ਨਾਪਣ ਲਈ ਕਿਹਾ। ਉਹ ਆਦਮੀ ਨਦੀ ਵਿੱਚ ਉਤਰ ਗਿਆ ਅਤੇ ਅੱਗੇ ਵਧਣ ਲੱਗਾ। ਜਿਵੇਂ ਹੀ ਪਾਣੀ ਆਦਮੀ ਦੇ ਨੱਕ ਤੱਕ ਪਹੁੰਚਿਆ, ਸੁਕਰਾਤ ਨੇ ਪਿੱਛਿਓਂ ਆ ਕੇ ਅਚਾਨਕ ਹੀ ਉਸ ਦਾ ਮੂੰਹ ਪਾਣੀ ਵਿੱਚ ਡੁਬੋ ਦਿੱਤਾ। ਆਦਮੀ ਬਾਹਰ ਨਿਕਲਣ ਲਈ ਹੱਥ ਪੈਰ ਮਾਰਨ ਲੱਗਾ, ਪਰ ਸੁਕਰਾਤ ਉਸ ਆਦਮੀ ਨਾਲੋਂ ਥੋੜ੍ਹਾ ਜ਼ਿਆਦਾ ਹੀ ਤਾਕਤਵਰ ਸੀ। ਸੁਕਰਾਤ ਨੇ ਉਸ ਨੂੰ ਕਾਫੀ ਦੇਰ ਪਾਣੀ ਵਿੱਚ ਡੁਬੋ ਕੇ ਰੱਖਿਆ। ਕੁਝ ਦੇਰ ਬਾਅਦ ਸੁਕਰਾਤ ਨੇ ਉਸ ਆਦਮੀ ਨੂੰ ਛੱਡ ਦਿੱਤਾ। ਆਦਮੀ ਨੇ ਤੇਜ਼ੀ ਨਾਲ ਆਪਣਾ ਮੂੰਹ ਪਾਣੀ ਵਿੱਚੋਂ ਬਾਹਰ ਕੱਢਿਆ ਅਤੇ ਛੇਤੀ-ਛੇਤੀ ਸਾਹ ਲੈਣ ਲੱਗਾ। ਇਹ ਵੇਖ ਕੇ ਸੁਕਰਾਤ ਨੇ ਉਸ ਆਦਮੀ ਨੂੰ ਪੁੱਛਿਆ, ਜਦੋਂ ਤੂੰ ਪਾਣੀ ਵਿੱਚ ਸੀ ਤਾਂ ਤੂੰ ਕੀ ਚਾਹੁੰਦਾ ਸੀ? ਵਿਅਕਤੀ ਨੇ ਕਿਹਾ, ਮੈਂ ਛੇਤੀ ਨਾਲ ਬਾਹਰ ਨਿਕਲ ਕੇ ਸਾਹ ਲੈਣਾ ਚਾਹੁੰਦਾ ਸੀ। ਸੁਕਰਾਤ ਨੇ ਕਿਹਾ, ਇਹ ਹੀ ਤੁਹਾਡੇ ਸਵਾਲ ਦਾ ਜਵਾਬ ਹੈ। ਤੁਸੀਂ ਜਿੰਨੀ ਤੀਬਰਤਾ ਨਾਲ ਸਾਹ ਲੈਣ ਦੀ ਇੱਛਾ ਰੱਖਦੇ ਹੋ, ਓਨੀ ਹੀ ਇੱਛਾ ਜਦੋਂ ਤੁਸੀਂ ਸਫਲਤਾ ਦੀ ਪ੍ਰਾਪਤੀ ਲਈ ਕਰੋਗੇ ਤਾਂ ਤੁਹਾਨੂੰ ਜ਼ਰੂਰ ਸਫਲਤਾ ਮਿਲੇਗੀ। ਸਫਲਤਾ ਬਾਰੇ ਸੁਕਰਾਤ ਦੇ ਵਿਚਾਰ ਹਨ, ਜੇਕਰ ਤੁਸੀਂ ਮਜ਼ਬੂਤ ਬਣਨਾ ਚਾਹੁੰਦੇ ਹੋ ਤਾਂ ਪਹਿਲਾਂ ਆਪਣੀਆਂ ਕਮਜ਼ੋਰੀਆਂ ਨੂੰ ਦੂਰ ਕਰੋ। ਇੱਕ ਵਾਰ ਕਮਜ਼ੋਰੀਆਂ ਦੂਰ ਹੋ ਜਾਣ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ। ਆਸ ਕਰਦੀ ਹਾਂ ਤੁਹਾਨੂੰ ਇਸ ਕਹਾਣੀ ਤੋਂ ਜ਼ਰੂਰ ਕੁਝ ਨਾ ਕੁਝ ਸਿੱਖਿਆ ਮਿਲੀ ਹੋਵੇਗੀ, ਕਿਉਂਕਿ ਹਰ ਇੱਕ ਆਦਮੀ ਜੋ ਕੁਝ ਬਣਨਾ ਚਾਹੁੰਦਾ ਹੈ ਉਹ ਆਮ ਵਿਅਕਤੀਆਂ ਨਾਲੋਂ ਵਧੇਰੇ ਮਿਹਨਤ ਕਰਦਾ ਹੈ ਤੇ ਹਰ ਇੱਕ ਮਿਹਨਤ ਕਰਨ ਵਾਲਾ ਵਿਅਕਤੀ ਆਪਣੇ ਟੀਚੇ ਉੱਤੇ ਜ਼ਰੂਰ ਪਹੁੰਚਦਾ ਹੈ। ਜੇਕਰ ਤੁਸੀਂ ਵੀ ਆਪਣੇ ਟੀਚੇ ਤੱਕ ਪਹੁੰਚਣ ਲਈ ਮਿਹਨਤ ਕੀਤੀ ਹੈ ਤਾਂ ਮੇਰੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।